ਤੁਸੀਂ ਜਾਣਦੇ ਹੋ ਕਿ ਸ਼੍ਰੀ hemkunt sahib ਜੀ ਵਿਖੇ ਜੋ ਸ਼੍ਰੀ gurugranth sahib ਜੀ ਦਾ ਸਰੂਪ ਹੈ, ਉਸ ਨੂੰ ਉੱਥੇ ਹੀ ਰੱਖਿਆ ਜਾਂਦਾ ਹੈ, ਭਾਵੇਂ ਯਾਤਰਾ ਬੰਦ ਵੀ ਹੋ ਜਾਵੇ। ਮਤਲਬ ਆਫ ਸੀਜ਼ਨ ਵਿੱਚ ਮਹਾਰਾਜਾ ਸ਼੍ਰੀ gurugranth sahib ਜੀ ਦੇ ਸਰੂਪ hemkunt sahib ਵਿੱਚ ਹੀ ਰੱਖੇ ਜਾਂਦੇ ਹਨ, ਇਸ ਨੂੰ ਥੱਲੇ ਨਹੀਂ ਲੈ ਕੇ ਜਾਇਆ ਜਾਂਦਾ। ਯਾਤਰਾ ਦੌਰਾਨ ਜਿੱਥੇ ਸ਼੍ਰੀ gurugranth sahib ਜੀ ਦਾ ਪ੍ਰਕਾਸ਼ ਕੀਤਾ ਜਾਂਦਾ ਹੈ, ਉੱਥੇ ਹੀ ਥੱਲੇ ਇੱਕ ਅਜਿਹਾ ਸਪੈਸ਼ਲ ਸੱਚਖੰਡ ਸਾਹਿਬ ਦਾ ਰੂਮ ਬਣਾਇਆ ਗਿਆ ਹੈ, ਜਿੱਥੇ ਖਾਸ ਉਪਕਰਨਾਂ ਦੀ ਮਦਦ ਨਾਲ ਰੂਮ ਵਿੱਚ ਹੀਟ ਜਨਰੇਟ ਕਰਕੇ ਸ਼੍ਰੀ gurugranth sahib ਜੀ ਨੂੰ ਸੇਫ ਰੱਖਿਆ ਜਾਂਦਾ ਹੈ। ਇਹ ਰੂਮ ਦੀ ਇਹ ਖਾਸੀਅਤ ਹੈ ਕਿ ਇਸ ਨੂੰ ਜਦੋਂ ਦੁਬਾਰਾ ਯਾਤਰਾ ਸ਼ੁਰੂ ਹੋਣ ਤੇ ਖੋਲ੍ਹਿਆ ਜਾਂਦਾ ਹੈ, ਤਾਂ ਉਸ ਸਮੇਂ ਵੀ ਇਸ ਦਾ ਟੈਂਪਰੇਚਰ ਓਨਾ ਹੀ ਹੁੰਦਾ ਹੈ ਜਿੰਨਾ ਇਸ ਨੂੰ ਬੰਦ ਕਰਨ ਸਮੇਂ ਰੱਖਿਆ ਜਾਂਦਾ ਹੈ। ਭਾਵ ਸ਼੍ਰੀ gurugranth sahib ਜੀ ਦੇ ਸਰੂਪ ਇੱਥੇ ਬਿਲਕੁਲ ਸੇਫ ਰਹਿੰਦੇ ਹਨ। ਗੁਰੂ ਸਾਹਿਬ ਦੇ ਸਰੂਪ ਇੱਥੇ ਹੀ ਰੱਖਣ ਦਾ ਮੁੱਖ ਕਾਰਨ ਇਹ ਵੀ ਹੈ ਕਿ ਜਦੋਂ ਯਾਤਰਾ ਸ਼ੁਰੂ ਹੁੰਦੀ ਹੈ ਤਾਂ ਉਸ ਸਮੇਂ ਬਰਫ਼ ਬਹੁਤ ਹੁੰਦੀ ਹੈ। ਇਸ ਕਾਰਨ ਗੁਰੂ ਸਾਹਿਬ ਦੇ ਸਰੂਪ ਨੂੰ ਉੱਪਰ ਸ਼੍ਰੀ hemkunt sahib ਤੱਕ ਪਹੁੰਚਾਉਣ ਵਿੱਚ ਦਿੱਕਤ ਆਉਂਦੀ ਹੈ।